ਇੱਕ
ਆਏ ਡਾਕਟਰ ਸਾਹਿਬ, ਤੁਸੀਂ ਨਾਲ ਖੜੇ ਰਹੋ ਯਾਰ।
ਡਾਕਟਰ ਸਾਹਿਬ, ਉਧਰ ਆਇਓ।
ਬੋਲੇ ਸੋ ਨਿਹਾਲ।
ਫੋਟੋ ਕਰਨੀ ਹੈ। ਇੱਕ ਪਿੱਛੋਂ ਕਰ
ਹੂੰ।
ਜੀ ਸਰ, ਵਿਸ਼ਾਲ।
ਆ ਗਿਆ।
ये पीस देखें, ठीक है।
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਜੀ। ਆਓ, ਤੁਹਾਨੂੰ ਆ ਜਾਂਦੇ ਹਾਂ।
ਬੋਲੇ ਸੋ ਨਿਹਾਲ।
ਨਾਲ ਆਏ ਬਾਬਾ ਜੀ, ਆ ਜਾਓ ਨਾਲ।
ਠੀਕ ਹੈ ਸਾਹਿਬ।
ਓਕੇ ਜੀ, ਓਕੇ। ਹਾਂ ਹਾਂ।
ਹੂੰ ਹੂੰ।
ਹਾਂਜੀ, ਦੇਖ ਕੇ ਜੀ।
ਜੀ ਸਰ, ਨਾਮ ਬੋਲ ਕੇ ਜਿਹੜਾ ਅੱਜ ਕੈਲੰਡਰ ਰਿਲੀਜ਼ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਕਰਮਜੀਤ ਸਿੰਘ ਕੇਪੀ, ਪ੍ਰਧਾਨ, ਨਗਰ ਨਿਗਮ ਪੈਨਸ਼ਨਰ ਯੂਨੀਅਨ ਅੰਮ੍ਰਿਤਸਰ। ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਧਾਰਮਿਕ ਕੈਲੰਡਰ ਜਿਹੜਾ ਹੈ, ਯੂਨੀਅਨ ਵੱਲੋਂ, ਪੈਨਸ਼ਨਰ ਯੂਨੀਅਨ ਵੱਲੋਂ ਰਿਲੀਜ਼ ਕੀਤਾ। ਸ਼੍ਰੀ ਸੁਰਿੰਦਰ ਸਿੰਘ ਜੀ, ਜਿਹੜੇ ਸਾਡੇ ਜੁਆਇੰਟ ਕਮਿਸ਼ਨਰ ਨੇ, ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਰਿਲੀਜ਼ ਕੀਤਾ। ਮੇਰੇ ਸਾਰੇ ਸਾਥੀਆਂ ਨੇ ਸਹਿਯੋਗ ਦੇ ਨਾਲ ਇਹ ਕੈਲੰਡਰ ਜਿਹੜਾ ਹਰ ਸਾਲ ਤਿਆਰ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਛੁੱਟੀਆਂ ਆਦਿ ਦੀ ਸਹੂਲਤ ਜਿਹੜੀ ਮੁਲਾਜ਼ਮਾਂ ਨੂੰ ਹੁੰਦੀ ਆ। ਅਸੀਂ ਅੱਜ ਦੇ ਦਿਨ ਇਹ ਪ੍ਰਣ ਕਰਦੇ ਹਾਂ ਕਿ ਸਾਰੇ ਮੁਲਾਜ਼ਮ ਆਪਣੀ ਏਕਤਾ ਦਾ ਸਬੂਤ ਦਿੰਦੇ ਹੋਏ ਇਕੱਠੇ ਹੋ ਕੇ ਜੋ ਵੀ ਇਹਨਾਂ ਦੇ ਕੋਈ ਮਸਲੇ ਨੇ ਜਾਂ ਕੋਈ ਸਰਕਾਰਾਂ ਦੇ ਕੋਲ ਲੈਣਾ ਹੈ, ਇਕੱਠੇ ਹੋ ਕੇ ਹੀ ਜਿਹੜਾ ਇੱਕ ਸੰਘਰਸ਼ ਜਿਹੜਾ ਵਿੱਢਾਂਗੇ। ਧੰਨਵਾਦ।
ਇਹ ਹਰ ਸਾਲ ਨਵੇਂ ਸਾਲ ਤੇ ਕੈਲੰਡਰ ਰਿਲੀਜ਼ ਕੀਤਾ ਜਾਂਦਾ?
ਹਾਂਜੀ, ਹਰ ਸਾਲ ਨਵੇਂ ਸਾਲ ਤੇ ਆਪਣੇ ਮੈਂਬਰਾਂ ਦੇ ਸਹਿਯੋਗ ਨਾਲ ਜਿਹੜਾ ਇਹ ਤਿਆਰ ਕੀਤਾ ਜਾਂਦਾ।
ਕਿੰਨੇ ਮੈਂਬਰ ਜੀ ਆਪਣੇ?
ਸਾਡੇ ਮੈਂਬਰ ਤੇ ਬਹੁਤ ਜ਼ਿਆਦਾ ਨੇ, ਪਰ ਜਿਹੜੇ ਮੁੱਖ ਮੈਂਬਰ ਜਿਹੜੇ ਹੁੰਦੇ ਆ, ਤਕਰੀਬਨ ਵੀਹ ਪੱਚੀ ਹੁੰਦੇ ਨੇ, ਜਿਹੜੇ ਇਹ ਸਹਿਯੋਗ ਪੂਰਾ ਆਪਣੇ ਪੈਸੇ ਦਾ ਵੀ ਕਰਦੇ ਨੇ। ਉਹਨਾਂ ਦੇ ਨਾਲ ਅਸੀਂ ਸਾਰਾ ਕੰਮ ਕਰਦੇ।
ਠੀਕ ਹੈ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।